ਅੱਗੇ ਨਾ ਸਾਹਿਬਜ਼ਾਦੇ, ਜ਼ਿਆਦਾਤਰ ਗੀਤਾਂ ਦੇ ਪਿੱਛੇ ਕਹਾਣੀ ਹੁੰਦੀ ਸੀ। ਅੱਜ ਕੱਲ੍ਹ ਦੇ ਗੀਤਕਾਰ ਤਾਂ ਬਿਨਾਂ ਗੱਲਬਾਤ ਤੋਂ ਹੀ ਲਿਖੀ ਜਾਂਦੇ ਆ ਯਾਰ, ਕੋਈ ਤੁਕਬੰਦੀ ਨਹੀਂ, ਕੋਈ ਮੁਖੜਾ ਨਹੀਂ, ਕੋਈ ਅੰਤਰਾ ਨਹੀਂ, ਹਨਾ। ਸਦੀਕ ਦਾ ਨਾ ਇੱਕ ਗੀਤ ਆ, ਵਿਆਹ ਵਾਲੇ ਦਿਨ ਮਿੱਤਰਾ ਤੈਨੂੰ ਮਿਲੂੰ ਪਹਿਰ ਦੇ ਤੜਕੇ ਵੇ। ਉਹ ਜਿਹੜੇ ਬੰਦੇ ਦੇ ਬੋਲ ਆ, ਉਹ ਹੈਗੇ ਆ, ਤੇਰੇ ਮੁੜ ਕੇ ਆਉਂਦੀ ਨੂੰ ਜੱਟੀਏ, ਨੀ JATT ਕੂਚ ਜਹਾਨੋਂ ਕਰ ਜੂਗਾ। ਇਹ ਨਾ ਜਟਾਣਾ ਸਾਹਿਬ ਆ ਬਠਿੰਡੇ ਤੋਂ ਪੱਤਰਕਾਰ, ਇਹ ਲਿਖਿਆ ਵਾ ਢਿੱਲੋਂ ਭੁੱਖਿਆਂ ਵਾਲੀ ਵਾਲੇ ਦਾ ਗੀਤ। ਉਹ ਕਹਿੰਦੇ ਨਾ ਇਹ ਸੱਚੀ ਕੀ ਸਟੋਰੀ ਆ। ਕਹਿੰਦੇ ਉਹ ਨਾ ਕੋਆਪਰੇਟਿਵ ਵਿਭਾਗ ਚ ਸਰਵਿਸ ਕਰਦੇ ਢਿੱਲੋਂ ਸਾਹਿਬ, ਢਿੱਲੋਂ ਭੁੱਖਿਆਂ ਵਾਲੀ ਵਾਲਾ। ਉਹ ਕਹਿੰਦੇ ਸਾਡੇ ਨਾ ਇੱਕ ਸੇਲਜ਼ਮੈਨ ਹੁੰਦਾ ਸੀਗਾ ਤੇ ਉਹ ਕਈ ਦਿਨਾਂ ਤੋਂ ਆ ਨਹੀਂ ਰਿਹਾ ਸੀਗਾ। ਤੇ ਕਹਿੰਦੇ ਅਸੀਂ ਆਖਿਆ ਵੀ ਚੱਲ ਯਾਰ ਉਹਦਾ ਪਤਾ ਹੀ ਲੈ ਆਈਏ। ਤੇ ਜਟਾਣਾ ਸਾਹਿਬ ਕਹਿੰਦਾ ਮੇਰੇ ਕੋਲੇ ਸੀ ਕਾਰ। ਉਹ ਮੈਨੂੰ ਕਹਿੰਦੇ ਤੇਰੇ ਕੋਲੇ ਕਾਰ ਹੈਗੀ ਯਾਰ, ਚੱਲ ਆਪਣਾ ਸਾਡਾ ਸੇਲਜ਼ਮੈਨ, ਉਹਨਾਂ ਨੇ ਨਾਂ ਵੀ ਲਿਖਿਆ ਸੀ, ਮੈਂ ਨਾਂ ਭੁੱਲ ਗਿਆ। ਤੇ ਕਹਿੰਦੇ ਚੱਲ ਉਹਨੂੰ ਲੈ ਕੇ ਆਈਏ। ਤੇ ਕਹਿੰਦੇ ਜਦੋਂ ਅਸੀਂ ਗਏ ਤੇ ਉਹ ਦਾਰੂ ਨਾਲ ਡੱਕਿਆ ਘਰੇ ਪਿਆ ਸੀ ਬੰਦਾ, ਸੇਲਜ਼ਮੈਨ ਆਪਦੇ। ਕਹਿੰਦੇ ਅਸੀਂ ਘਰਦਿਆਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਇਹਨੂੰ 15 ਦਿਨ ਹੋ ਗਏ, ਇਹ ਪਤੰਦਰ ਅੱਖ ਹੀ ਨਹੀਂ ਪੱਟਦਾ, ਜਦੋਂ ਇਹਨੂੰ ਜਾਗ ਆਉਂਦੀ ਹੈ ਦਾਰੂ ਪੀ ਲੈਂਦਾ। ਕਹਿੰਦੇ ਅਸੀਂ ਉਹਦੇ ਕੋਲੇ ਬਹਿ ਗਏ, ਅਸੀਂ ਉਹਨੂੰ ਪੁੱਛਿਆ, ਉਹ ਵੀ ਉੱਠ ਕੇ ਬਹਿ ਗਿਆ ਤੇ ਉਹਨਾਂ ਕੋਲੇ ਫੁੱਟ ਪਿਆ। ਉਹ ਕਹਿੰਦਾ ਵੀ ਇੱਕ ਨਾ ਕੁੜੀ ਆ, ਉਹਨੂੰ ਮੈਂ ਪਿਆਰ ਕਰਦਾ ਸੀਗਾ ਤੇ ਉਹਦਾ ਹੈਗਾ ਵਿਆਹ ਕੱਲ੍ਹ ਨੂੰ, ਤੇ ਕਹਿੰਦਾ ਮੈਥੋਂ ਵਿਛੋੜਾ ਨਹੀਂ ਝੱਲਿਆ ਜਾਂਦਾ, ਮੈਂ ਤੜਕੇ ਹੀ ਪੈਗ ਲਾ ਲੈਣਾ। ਤੇ ਕਹਿੰਦੇ ਉੱਥੇ ਬੈਠੇ ਹੀ ਢਿੱਲੋਂ, ਜਾਣੀ ਕਿ ਜਟਾਣਾ ਸਾਹਿਬ ਵੀ ਉਹ ਸੇਲਜ਼ਮੈਨ ਦੇ ਕੋਲੇ ਬੈਠੇ ਸੀ, ਤੇ ਢਿੱਲੋਂ ਸਾਨੂੰ ਕਹਿੰਦਾ ਮੈਨੂੰ 5 ਮਿੰਟ ਦਿਓ, ਮੈਂ 5 ਮਿੰਟਾਂ 'ਚ ਆਇਆ। ਕਾਪੀ ਕਾਰ 'ਚ ਸੀਗੀ, ਪੈਨ ਢਿੱਲੋਂ ਸਾਹਿਬ ਦੀ ਜੇਬ 'ਚ ਸੀਗਾ, ਤੇ ਢਿੱਲੋਂ ਭੁੱਖਿਆਂ ਵਾਲੀ ਵਾਲਾ ਕਾਰ 'ਚ ਗਿਆ ਤੇ ਵੱਧ ਤੋਂ ਵੱਧ 15 ਕੁ ਮਿੰਟਾਂ 'ਚ ਵਾਪਸ ਆ ਗਿਆ। ਕਹਿੰਦੇ ਅਸੀਂ ਆਖਿਆ ਕਿਵੇਂ ਗਿਆ ਸੀ? ਕਹਿੰਦਾ ਯਾਰ ਇਹਦੀ ਸਟੋਰੀ ਤੇ ਮੇਰੇ ਇੱਕ ਗੀਤ ਯਾਦ ਆ ਗਿਆ, ਤੇ ਉਹ ਗੀਤ ਹੈਗਾ ਉਹ, ਵਿਆਹ ਵਾਲੇ ਦਿਨ ਮਿੱਤਰਾ ਮੈਂ ਤੈਨੂੰ ਮਿਲੂੰ ਪਹਿਰ ਦੇ ਤੜਕੇ ਵੇ। ਤੇ ਉਹ ਕਹਿੰਦਾ ਹੁੰਦਾ, ਤੇਰੇ ਮੁੜ ਕੇ ਆਉਂਦੀ ਨੂੰ ਜੱਟੀਏ, ਨੀ JATT ਕੂਚ ਜਹਾਨੋਂ ਕਰ ਜੂਗਾ। ਸਦੀਕ ਦਾ ਮਸ਼ਹੂਰ ਗੀਤ ਆ ਇਹ, ਕਿਤੇ ਸੁਣ ਕੇ ਵੇਖੀਂ, ਹੁਣ ਤੈਨੂੰ ਹੋਰ ਵੀ ਵਧੀਆ ਲੱਗੂਗਾ। ਜਿਹੜੇ ਗਾਣੇ ਦੀ ਆਪਾਂ ਨੂੰ ਸਟੋਰੀ ਪਤਾ ਲੱਗ ਜੇ ਨਾ, ਉਹ ਗਾਣਾ ਹੋਰ ਵਧੀਆ ਲੱਗਦਾ ਹੁੰਦਾ। ਇੱਕ ਦੀਦਾਰ ਸੰਧੂ ਦਾ ਗੀਤ ਵੀ ਹੈਗਾ, ਉਹ ਹੈਗਾ, ਮੈਂ ਨਵੀਂ ਨਸ਼ੀਲੀ ਦਾਰੂ ਵੇ, ਸਭ ਨਸ਼ਿਆਂ ਤੇ ਭਾਰੂ ਵੇ, ਰਹਿੰਦੀ ਏ ਮੇਰੇ ਆਸ਼ਕ ਨੂੰ ਮੇਰੀ ਚੱਤੋ ਪੈਰ ਸਰੂਰੀ, ਮੇਰਾ ਜੋਬਨ ਪੀਤਾ ਕਈਆਂ ਨੇ ਪਰ ਮੈਂ ਪੂਰੀ ਦੀ ਪੂਰੀ। ਉਹ ਕਹਿੰਦਾ ਹੁੰਦਾ, ਬਦਨਾਮੀ ਤੇਰੀ ਕੱਲੀ ਦੀ, ਤੇਰੀ ਆਮਦਨ ਠੇਕੇਦਾਰਾਂ ਨੂੰ, ਤਾਂ ਵੀ ਤੇਰੇ ਸੁਪਨੇ ਵਿੱਚ ਕਦੇ ਉਹ ਚੋਬਰ ਤਾਂ ਆਇਆ ਹੋਊ, ਜਿਸ ਨੇ ਇਸ ਭਰੀ ਸੁਰਾਹੀ ਚੋਂ ਪਹਿਲਾ ਪੈਗ ਭਰ ਕੇ ਲਾਇਆ ਹੋਊ। ਇੱਕ ਐਂ ਉਹਦੀ ਲਾਈਨ ਆ, ਤੂੰ ਕਾਢ ਤਾਂ ਸੀ ਦਿਲਦਾਰਾਂ ਦੀ, ਪਰ ਮਿਲਦੀ ਸਾਹੂਕਾਰਾਂ ਨੂੰ। ਬਦਨਾਮੀ ਤੇਰੀ ਕੱਲੀ ਦੀ, ਤੇਰੀ ਆਮਦਨ ਠੇਕੇਦਾਰਾਂ ਨੂੰ। ਉਹ ਜਦੋਂ ਗੀਤ ਸੁਣਦਾ ਨਾ ਬੰਦਾ, ਤੇ ਉਹ ਐਂ ਲੱਗਦਾ ਵੀ ਸ਼ਰਾਬੀ ਤੇ ਸ਼ਰਾਬ ਦੀ ਗੱਲਬਾਤ ਹੋ ਰਹੀ ਆ, ਪਰ ਉਹ ਸ਼ਰਾਬੀ ਤੇ ਸ਼ਰਾਬ ਦੀ ਗੱਲਬਾਤ ਨਹੀਂ, ਉਹ ਇੱਕ ਗਾਹਕ ਤੇ ਵੇਸਵਾ ਦੀ ਗੱਲਬਾਤ ਆ। ਉਹ ਕਹਿੰਦਾ ਹੁੰਦਾ ਨਾ, ਤਾਂ ਵੀ ਤੇਰੇ ਸੁਪਨੇ ਵਿੱਚ ਕਦੇ ਉਹ ਚੋਬਰ ਤਾਂ ਆਇਆ ਹੋਊ, ਜਿਸ ਨੇ ਇਸ ਭਰੀ ਸੁਰਾਹੀ ਚੋਂ ਪਹਿਲਾ ਪੈਗ ਭਰ ਕੇ ਲਾਇਆ ਹੋਊ। ਪਰ ਜਿਹੜਾ ਸਰੋਤਾ ਨੂੰ ਅਖੀਰ ਤੱਕ ਇਹੀ ਲੱਗੀ ਜਾਂਦਾ ਵੀ ਇਹ ਸ਼ਰਾਬੀ ਤੇ ਸ਼ਰਾਬ ਦੀ ਗੱਲਬਾਤ ਆ, ਪਰ ਨਹੀਂ, ਉਹ ਗਾਹਕ ਦੀ ਤੇ ਵੇਸਵਾ ਦੀ ਗੱਲਬਾਤ ਆ। ਕਮਾਲ ਕਰਤੀ ਸੰਧੂ ਸਾਹਿਬ ਨੇ ਵੀ ਜਿਹੜਾ ਵਿਸ਼ਾ ਕਿੱਡਾ ਅਸ਼ਲੀਲ ਆ ਤੇ ਗਾਣੇ ਦੇ ਵਿੱਚ ਅਸ਼ਲੀਲਤਾ ਦੀ ਝਲਕ ਨਹੀਂ ਪੈਣ ਦਿੱਤੀ ਮਾਂ ਦੇ ਪੁੱਤ ਨੇ। ਤੂੰ ਹੁਣ ਦੁਬਾਰਾ ਸੁਣ ਕੇ ਵੇਖੀਂ, ਤੈਨੂੰ ਹੋਰ ਵਧੀਆ ਲੱਗੂਗਾ, ਕਿਉਂਕਿ ਗੀਤ ਬਹੁਤ ਵਧੀਆ, ਉਹਦੀ ਤਰਜ਼ ਬਹੁਤ ਵਧੀਆ, ਪਰ ਲੋਕਾਂ ਨੂੰ ਉਹਦੀ ਅਸਲ ਗੱਲ ਨਹੀਂ ਪਤਾ।